ਚੱਲ
ਆ, ਇੱਥੇ ਧਰਨਾ ਲਾ ਰੱਖਿਆ, ਕਾਹਦੇ ਸੰਬੰਧ ਵਿੱਚ ਲਾ ਰੱਖਿਆ ਸਰ?
ਅੱਜ ਬਈ ਜਿਹੜਾ ਧਰਨਾ ਤੇਈ ਫੁੱਟ ਪੁਲ ਦੇ ਉੱਤੇ ਸੱਤਵੇਂ ਅੱਠਵੇਂ ਦਿਨ ਦੇ ਵਿੱਚ ਜਾਰੀ ਹੈ ਰੋਡ ਸੰਘਰਸ਼ ਕਮੇਟੀ ਵੱਲੋਂ ਤੇ ਨਾਲ ਹਮਾਇਤ ਬੀਕੇਯੂ ਏਕਤਾ ਆਜ਼ਾਦ ਜਥੇਬੰਦੀ ਵੱਲੋਂ। ਇਹ ਧਰਨਾ ਸਾਡਾ ਜਿਹੜੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਨੇ, ਜਿਵੇਂ ਮੇਨ ਰਸਤੇ ਹੋ ਗਏ, ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਗਈਆਂ ਉਹਨਾਂ ਦੇ ਸਾਈਡਾਂ ਤੋਂ ਜ਼ਮੀਨ ਅਕਵਾਇਰ ਕਰਕੇ ਰਸਤੇ ਲਾਉਣੇ ਛੇ ਛੇ ਕਰਮ ਦੇ, ਤੇ ਨਾਲ ਜਿਹੜੇ ਨਹਿਰੀ ਖਾਲੇ ਹੈ, ਤੇ ਨਾਲ ਜਿਹੜੇ ਲੋਕਾਂ ਨੇ ਬੋਰ ਆਇਆ ਪਾਈਪ ਲਾਈਨਾਂ ਵਿੱਚ ਆਈਆਂ ਹੋਈਆਂ ਨੇ, ਜਾਂ ਪਿੰਡ ਜਿਹੜੇ ਆ ਰੋਡ ਦੇ ਪੁਲ ਨੀਵੇਂ ਰੱਖ ਤੇ ਸਮੱਸਿਆਵਾਂ ਬਣੀਆਂ ਹੋਈਆਂ ਨੇ, ਜਾਂ ਉਹ ਪੁਲਾਂ ਦੇ ਨੀਚੇ ਨੀਵੇਂ ਪਾਣੀ ਖੜਨਾ ਬਾਰਿਸ਼ਾਂ ਨਾਲ, ਜਾਣੀ ਇਹ ਲੋਕਾਂ ਨੂੰ ਇੱਥੋਂ ਲੰਘਣ ਦੀਆਂ ਸਮੱਸਿਆਵਾਂ ਕਾਫੀ ਨੇ। ਜਿਹੜੇ ਰਹਿੰਦੇ ਮਸਲੇ ਇਹਦੇ ਨਾਲ ਜੁੜਦੇ, ਜਿਵੇਂ ਅਵਾਰਡ ਦੀ ਗੱਲ ਕਰ ਲਈਏ, ਜਾਂ ਜਿਹੜੇ ਆਰਬੀਟ੍ਰੇਟਰਾਂ ਦੇ ਕੇਸ ਚੱਲਦੇ ਆ, ਜਾਂ ਜਿਹੜੇ ਕੇਸ ਜਿੱਤੇ ਗਏ ਆ ਉਹਨਾਂ ਦੇ ਪੇਮੈਂਟਾਂ ਦੀ ਗੱਲ ਹੋਵੇ, ਅਸੀਂ ਉਹ ਕਾ- ਸਾਰੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਕਿ ਸਾਡੇ ਇਹ ਮਸਲੇ ਲੋਕਾਂ ਦੇ ਹੱਲ ਹੋਣੇ ਚਾਹੀਦੇ ਆ। ਉਸ ਮਸਲੇ ਨੂੰ ਲੈ ਕੇ ਬੈਠੇ ਹਾਂ ਲਗਾਤਾਰ ਜਦੋਂ ਤੋਂ ਇਸ ਰੋਡ ਦਾ ਕੰਮ ਚੱਲਿਆ, ਉਹ ਸਾਰੀਆਂ ਮੰਗਾਂ ਲਗਾਤਾਰ ਤੇ ਕਹਿ ਲਓ ਦੋ ਹਜ਼ਾਰ ਬਾਈ ਦੇ ਉੱਤੋਂ ਤੇਈ ਤੋਂ ਵੀ ਲੈ ਕੇ ਅੱਜ ਤੱਕ ਕੋਈ ਮਸਲਾ ਇਹਨਾਂ ਨੇ ਹੱਲ ਨਹੀਂ ਕੀਤਾ। ਜਿਸ ਦਿਨ ਤੋਂ ਇਸ ਰੋਡ ਤੇ ਬੈਠੇ ਆ, ਆਹ ਘੱਗਰ ਵਾਲੇ ਬੰਨ੍ਹ ਦੀ ਗੱਲ ਕਰ ਲਈਏ, ਵੱਡਾ ਮਸਲਾ ਸੀ ਜਿਹੜਾ ਕਿ ਉਰੇ ਸੈਂਕੜੇ ਪਿੰਡਾਂ ਨੂੰ ਜਦੋਂ ਪਿੱਛੋਂ ਪਾਣੀ ਚੜ੍ਹਦਾ ਤਾਂ ਮਾਰ ਪੈਂਦੀ ਹੈ, ਉਦੋਂ ਤੋਂ ਉਸ ਰਸਤੇ ਇਹਨਾਂ ਘੱਗਰ ਦੇ ਬੰਨ੍ਹ ਤੇ ਤੇ ਹੋਰ ਰਸਤਿਆਂ ਦਾ ਕੰਮ ਚੱਲਿਆ। ਜਿਸ ਦਿਨ ਤੋਂ ਇਹ ਬੈਠੇ ਨਹੀਂ, ਇਹ ਕੰਪਨੀ ਨੇ ਕਿਸੇ ਦੀ ਗੱਲਬਾਤ ਨਹੀਂ ਸੁਣੀ।
ਸਰ, ਇੱਕ ਹੋਰ ਖਨੌਰੀ ਖਨੌਰੀ ਤੋਂ ਜਿਹੜਾ ਰਸਤਾ ਆ ਰਿਹਾ ਆਪਣਾ ਅਰਨੋ ਤੱਕ, ਸੰਗਤਪੁਰੇ ਤੱਕ, ਉਹ ਵੀ ਟੁੱਟਾ ਪਿਆ, ਉਹਦਾ ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਕੱਲਾ ਖਨੌਰੀ ਤੋਂ ਸੰਗਤਪੁਰ ਵਾਲੇ ਰਸਤੇ ਦੀ ਗੱਲ ਨਹੀਂ ਹੈਗੀ, ਤਕਰੀਬਨ ਲਗਭਗ ਜਿਹੜੇ ਰੋਡ ਨਾਲ ਜੁੜਦੇ ਪਿੰਡ ਨੇ ਜਿਹੜੇ ਨਾਲ ਲੱਗਦੇ, ਇਸ ਰੋਡ ਤੇ ਜਿਹੜਾ ਅੱਜ ਪੱਚੀ ਫੁੱਟ ਲਗਭਗ ਉੱਚਾ ਇਹ ਧਰਤੀ ਤੋਂ ਬਣਿਆ, ਉਹ ਸਾਰੇ ਪਿੰਡਾਂ ਦੇ ਵਿੱਚੋਂ ਖੇਤਾਂ ਦੇ ਵਿੱਚੋਂ ਜਿਹੜੀ ਮਿੱਟੀ ਆ ਸਾਰੇ ਲਿੰਕ ਰੋਡਾਂ ਦੇ ਉੱਤੋਂ ਦੀ, ਸਾਰੇ ਲਿੰਕ ਰੋਡਾਂ ਦਾ ਤੇ ਇਸ ਰੋਡ ਦੇ ਸਾਰਿਆਂ ਦੇ ਬੁਰੇ ਹਾਲ ਨੇ ਜਿਹੜੇ ਇਸ ਕੰਪਨੀਆਂ ਨੇ ਤੋੜੇ ਨੇ, ਜਾਣੀ ਉਹ ਉਹ ਇਹਨਾਂ ਦਾ ਬਣਾ ਕੇ ਦੇਣ ਦਾ ਫਰਜ਼ ਬਣਦਾ ਉਹ ਵੀ, ਪਰ ਇਹਨਾਂ ਨੇ ਕਿਤੇ ਨਾ ਕਿਤੇ ਕਿਸੇ ਰੋਡ ਤੇ ਮਤਲਬ ਕਹਿ ਲਓ ਟਾਕੇ ਟੁੱਕੇ ਜਾਂ ਪੱਚ ਪੁੱਚ ਜੇ ਲਾਇਆ ਨਹੀਂ, ਸਾਰੇ ਰੋਡਾਂ ਦੀ ਹਾਲਤ ਖਸਤਾ ਹੋਈ ਪਈ ਹੈ। ਉਹ ਨਾ ਸਾਡੇ ਹਲਕਾ ਵਿਧਾਇਕ ਦੇ ਧਿਆਨ ਦੇ ਵਿੱਚ ਆ ਮਸਲਾ ਕਿ ਜੇ ਵੱਡੀ ਕੰਪਨੀ ਆਪਦਾ ਠੇਕਾ ਲੈ ਕੇ ਕੰਮ ਕਰ ਕਰਕੇ ਪੈਸੇ ਕੰਪਨੀ ਨੇ ਕਮਾਏ ਆ, ਉਹ 'ਚ ਹਰਾਸਮੈਂਟ ਤਾਂ ਆਮ ਲੋਕਾਂ ਨੂੰ ਹੋ ਰਹੀ ਹੈ। ਜਾਣੀ ਸੈਂਕੜੇ ਪਿੰਡਾਂ ਦੀ ਰਸਤਾ ਕਹੂੰਗਾ ਮੈਂ ਕਿ ਸਾਰਾ ਖਰਾਬ ਕਰਿਆ ਤਾਂ ਇਸ ਕੰਪਨੀ ਦੀ ਬਦੌਲਤ ਹੋਇਆ ਜਿਹੜੇ ਟਿੱਪਰ ਮਿੱਟੀ ਵਾਲੇ ਚੱਲੇ ਹੋਏ। ਕਿਸੇ ਰਸਤੇ ਤੇ ਕੋਈ ਧਿਆਨ ਨਹੀਂ, ਲੋਕਾਂ ਦੀ ਤਾਕਤ ਹੈ। ਜੇ ਲੋਕ ਚਾਹਣ ਉਸ ਗੱਲ ਨੂੰ ਕਿ ਰਸਤੇ ਅਸੀਂ ਬਣਾਉਣੇ ਨੇ ਕੰਪਨੀ ਤੋਂ ਬਣਾਉਣੇ, ਤਾਂ ਇਹਦਾ ਇੱਕੋ ਇੱਕ ਰਾਹ ਹੈ ਕਿ ਸੰਘਰਸ਼। ਸੰਘਰਸ਼ ਤੋਂ ਬਿਨਾਂ ਇਹਨਾਂ ਨੇ ਕੋਈ ਥਾਲੀ 'ਚ ਪਰੋਸ ਕੇ ਨਹੀਂ ਦੇਣਾ ਤੇ ਨਾ ਅੱਜ ਤੱਕ ਦਿੱਤਾ।
ਕੰਪਨੀ ਵਾਲੇ ਕਹਿ ਰਹੇ ਨੇ ਵੀ ਧਰਨਾ ਚੁਕਾ ਦਿਓ, ਅਸੀਂ ਰ- ਤੁਹਾਡਾ ਰਸਤਾ ਬਣਾ ਕੇ ਦੇ ਦੇਣਗੇ। ਇਹ ਇਲਜ਼ਾਮ ਸਹੀ ਨੇ ਕਿ ਉਹ ਵੈਸੇ ਹੀ ਕਰ ਰਹੇ ਨੇ ਉਹ?
ਦੇਖੋ, ਜੇ ਹੁਣ ਪਹਿਲਾਂ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਤਾਂ ਉਦੋਂ ਵੀ ਕੰਡੀਸ਼ਨਾਂ ਕੇਂਦਰ ਸਰਕਾਰ ਦੀਆਂ ਇਹ ਹੁੰਦੀਆਂ ਨੇ ਵੀ ਤੁਸੀਂ ਆਹ ਰੋਡ ਖਾਲੀ ਕਰੋ ਤੇ ਅਸੀਂ ਤੁਹਾਡੇ ਜਿਹੜੇ ਤਿੰਨ ਖੇਤੀ ਕਾਨੂੰਨ ਲੈ ਕੇ ਆਏ ਇਹ ਰੱਦ ਕਰਾਂਗੇ, ਚੋਂ ਇੱਕ ਰੱਦ ਕਰ ਦਿੰਦੇ, ਦੋ ਕਰ ਦਿੰਦੇ, ਪਰ ਉਹ ਲੋਕਾਂ ਦੀ ਤਾਕਤ ਸੀ, ਲੋਕਾਂ ਦੀ ਤਾਕਤ ਨੇ ਉਹ ਤਿੰਨ ਕਾਨੂੰਨ ਰੱਦ ਕਰਾਇਆ। ਹੁਣ ਉਦੋਂ ਬਾਅਦ ਜਿਹੜਾ ਦਿੱਲੀ ਅੰਦੋਲਨ ਟੂ ਚੱਲਿਆ ਖਨੌਰੀ ਤੇ ਸ਼ੰਭੂ, ਉਹ 'ਚ ਵੀ ਸਰਕਾਰ ਦੀਆਂ ਮਤਲਬ ਜਿਹੜੀਆਂ ਪਾਲਿਸੀਆਂ ਨੀਤੀਆਂ ਹੁੰਦੀਆਂ ਨੇ ਉਹ ਲੋਕਾਂ ਦੇ ਖਿਲਾਫ ਹੁੰਦੀਆਂ ਨੇ ਹਮੇਸ਼ਾ, ਉਹ ਕਾਰਪੋਰੇਟ ਘਰਾਣਿਆਂ ਦੇ ਵੱਖ 'ਚ ਹੁੰਦੀਆਂ ਨੇ।
ਹਾਂਜੀ।
ਤੇ ਉੱਧਰ ਵੀ ਲੋਕਾਂ ਨੂੰ, ਸਾਡੇ ਵਪਾਰੀਆਂ ਨੂੰ, ਲੁਧਿਆਣੇ ਦੇ ਵਿੱਚ ਕਹਿ ਲਓ ਵੱਡੀ ਇੰਡਸਟਰੀ ਹੈ, ਸ਼ੰਭੂ ਦੇ ਉੱਤੋਂ ਜਦੋਂ ਰੋਡ ਚੱਲਦਾ ਸੀ ਤਾਂ ਉਹਦੇ ਵਿੱਚ ਵੀ ਸਮੱਸਿਆ ਪੈਦਾ ਕੀਤੀ ਕਿ ਵਪਾਰੀਆਂ ਦਾ ਨੁਕਸਾਨ ਹੋ ਰਿਹਾ, ਪੰਜਾਬ ਦਾ ਨੁਕਸਾਨ ਹੋ ਰਿਹਾ। ਜਾਣੀ ਇਹ ਵੀ ਉਸ ਤਰ੍ਹਾਂ ਦੀ ਕੰਡੀਸ਼ਨ ਹੈ ਕਿ ਰੋਡ ਤੋਂ ਧਰਨਾ ਚੁੱਕੋ। ਰੋਡ ਤੇ ਤਾਂ ਧਰਨਾ ਲਾ ਕੇ ਬੈਠੇ ਆ ਅਸੀਂ ਇੱਥੇ, ਇਹਨਾਂ ਦੀ ਕੋਈ ਮਸ਼ੀਨਰੀ ਜ਼ਬਤ ਕਰੀ ਹੋਵੇ ਲੈ ਜਾਣ, ਸੜਕਾਂ ਤੇ ਕੰਮ ਕਰਨਾ ਖੜੀ ਹੈ, ਇਹ ਵੀ ਦੇ ਦਾਂਗੇ। ਹੋਰ ਕੋਈ ਮਸ਼ੀਨਰੀ ਜ਼ਬਤ ਕਰੀ ਹੋਵੇ ਕਿਤੇ ਤਾਂ ਤੋਂ ਇਹਨਾਂ ਠਰੂਏ ਵਾਲਾ ਕੈਂਪ, ਘੱਗੇ ਵਾਲਾ ਕੈਂਪ ਸਾਰੇ ਖੁੱਲ੍ਹੇ ਆ ਨਾ। ਜੇ ਕੰਮ ਕਰਨ ਦੀ ਨੀਤ ਤੇ ਨੀਤੀ ਦੇ ਵਿੱਚ ਫਰਕ ਹੈ, ਜੇ ਉਹ ਕੰਮ ਕਰਨੇ ਹੋਣ ਤਾਂ ਕੰਮ ਕਰ ਲੈਣ। ਜਾਂ ਕਿਤੇ ਜਿਹੜਾ ਕੰਮ ਰੋਡ ਦੀ ਗੱਲ ਕਰੀਏ ਤੁਸੀਂ ਪਹਿਲਾਂ, ਜਾਂ ਲਿੰਕ ਰੋਡਾਂ ਦੀ ਹੋਰ ਹੈ, ਜਾਂ ਜਿੰਨੇ ਰਸਤੇ ਖਾਲੇ ਖੁਲਿਆਂ ਵਾਲਾ ਕੰਮ ਹੈ, ਜੇ ਕਿਤੇ ਕੰਪਨੀ ਦਾ ਕੰਮ ਰੋਕਿਆ ਤਾਂ ਕਹਿਣ ਕਿ ਧਰਨਾ ਲਾ ਕੇ ਉਹ ਕੰਮ ਰੋਕਦੇ। ਸਿਰਫ ਇਹਨਾਂ ਨੂੰ ਇਸ ਗੱਲ ਦੇ ਉੱਤੋਂ ਖਤਰਾ ਹੋਇਆ ਪਿਆ ਕਿ ਜਿਹੜਾ ਸਾਡਾ ਦਸ ਪੰਦਰਾਂ ਪਰਸੈਂਟ ਕੰਮ ਇਸ ਰੋਡ ਦਾ ਰਹਿੰਦਾ, ਇੱਕ ਉਹ ਕੰਡੀਸ਼ਨ ਲਾ ਰਹੇ ਆ ਸਾਡੇ ਉੱਤੇ ਵੀ ਯਾਰ ਅਸੀਂ ਇਹ ਕੰਮ ਕਰ ਜੀਏ ਤੇ ਉਦੋਂ ਬਾਅਦ ਕੰਪਨੀ ਆਪਦਾ ਲੈ ਕੇ ਸੰਦ ਸਮਾਨਾ ਫਰਕ ਹੋਵੇ, ਸਰਕਾਰ ਤੋਂ ਆਪਦੀ ਪੇਮੈਂਟ ਰਿਲੀਜ਼ ਕਰਾ ਲੇ ਤੇ ਉਦੋਂ ਬਾਅਦ ਇਹ ਲੋਕਾਂ ਦੀ ਸੁਣਵਾਈ ਕਿਸੇ ਨੇ ਨਹੀਂ ਕਰਨੀ।
ਹਾਂਜੀ ਹਾਂਜੀ,
ਦੇਖੋ ਉਸ ਗੱਲ ਤੇ ਜੇ ਉਹਨਾਂ ਦਾ ਇਹ ਪੁਆਇੰਟ ਆਇਆ ਤਾਂ ਇਹ ਤੇ ਵਿਚਾਰਾਂਗੇ, ਰੋਡ ਸੰਘਰਸ਼ ਕਮੇਟੀ ਵਿਚਾਰੂ ਤੇ ਨਾਲ ਆਜ਼ਾਦ ਜਥੇਬੰਦੀ ਦੀ ਸਪੋਰਟ ਹੈ, ਜੇ ਉਹਨਾਂ ਦੀ ਲੋੜ ਲੱਗੀ ਤਾਂ ਉਹ ਵੀ ਵਿੱਚ ਬਹਿ ਕੇ ਵਿਚਾਰ ਸਕਦੇ ਇਸ ਗੱਲ ਨੂੰ। ਉਹ ਸਾਡਾ ਵਿਚਾਰ ਦੇ ਅਧੀਨ ਫੈਸਲਾ, ਨਹੀਂ ਇਹਨਾਂ ਦੇ ਹੋਰ ਸਾਰੇ ਰਾਹ ਖੁੱਲ੍ਹੇ, ਕਰ ਦੇਣ ਕੰਮ। ਇਹ ਤਾਂ ਉਰੇ ਬੈਠੇ ਆ ਅਸੀਂ, ਇਹਨਾਂ ਦੇ ਕੰਮ ਰੁਕਿਆ ਨਾ, ਮੇਨ ਤਾਂ ਸਾਰੇ ਰਾਹ ਖੁੱਲ੍ਹੇ, ਉਹ ਕੰਮ ਕਰਕੇ ਦਿਖਾਉਣ ਸਾਨੂੰ। ਜਿਹੜੇ ਕੰਮ ਚੱਲਦੇ ਤੇ ਧਰਨੇ ਦੀ ਬਦੌਲਤ, ਜਿਹੜੀ ਮਸ਼ੀਨਰੀ ਘੱਗਰ ਵਾਲੇ ਪੁਲ ਤੇ ਪੁਲ ਦੇ ਨੀਚੇ ਲੱਗੀ ਹੋਈ ਸੀ ਜਾਂ ਕਿਤੇ ਹੋਰ ਪਿੰਡਾਂ ਦੇ ਵਿੱਚ ਲੱਗੀ ਹੋਈ, ਇਹ ਤਾਂ ਰਾਤ ਸਗੋਂ ਸਾਰੀ ਮਸ਼ੀਨਰੀ ਆਪਦੀ ਕੈਂਪ ਦੇ ਵਿੱਚ ਲੈ ਗਈ ਚੱਕ ਕੇ। ਕੰਮ ਲੋਕਾਂ ਦੇ ਉਹ ਕੰਡੀਸ਼ਨ ਤੇ ਕਰਨਾ, ਸ਼ਰਤ ਰੱਖਣੀ ਤੇ ਚੱਲ ਰਹੇ ਕੰਮਾਂ ਦੀ ਮਸ਼ੀਨਰੀ ਵਾਪਸ ਬੁਲਾਉਣੀ, ਇਸ ਗੱਲ 'ਚ ਫਰਕ ਹੈ ਨਾ। ਇਹ ਇਹ ਉਹ ਕੰਪਨੀ ਨੂੰ ਸੋਚਣਾ ਚਾਹੀਦਾ ਕਿ ਅਸੀਂ ਜਿਹੜੇ ਕੰਮ ਕਰ ਰਹੇ ਹਾਂ ਪਹਿਲਾਂ ਉਹਨਾਂ ਨੂੰ ਨੇਪਰੇ ਚਾੜੀਏ ਤੇ ਅਗਲੇ ਕੰਮਾਂ ਦੀ ਗੱਲ ਤੇ ਕੰਡੀਸ਼ਨ ਫਿਰ ਇਸ ਮੋਰਚੇ ਨਾਲ ਰੱਖੀਏ। ਇਹ ਉਹਨਾਂ ਦੀ ਸਿਰਫ ਦੋ ਪੱਖੀ ਗੱਲ ਹੈ, ਆਪਦਾ ਉੱਲੂ ਸਿੱਧਾ ਕਰਦੇ, ਲੋਕਾਂ ਦੀ ਕੋਈ ਫਿਕਰ।
ਠੀਕ ਹੈ। ਆ ਇਹ ਹੁਣ ਕੀ ਰੋਡ ਮੈਪ ਹੈ ਆਪਣਾ ਅੱਗੇ ਜੀ?
ਦੇਖੋ ਰੋਡ ਮੈਪ ਸ਼ਾਂਤਮਈ ਬੈਠੇ ਹਾਂ
ਕਿੰਨੇ ਟਾਈਮ ਤੋਂ ਬੈਠੇ ਇੱਥੇ ਜੀ?
ਲਗਾਤਾਰ। ਅੱਜ ਮੈਨੂੰ ਲੱਗਦਾ ਵੀ ਇਸ ਪੁਲ ਦੇ ਉੱਤੇ ਅੱਠਵਾਂ ਨੌਵਾਂ ਦਿਨ ਹੋ ਗਿਆ ਤੇ ਘੱਟੋ ਘੱਟ ਪੱਚੀ ਸਤਾਈ ਦਿਨ ਘੱਗੇ ਕੈਂਪ ਦੇ ਵਿੱਚ ਇਹਨਾਂ ਦੀ ਜਿਹੜੀ ਨਜਾਇਜ਼ ਮਾਈਨਿੰਗ ਚੱਲ ਰਹੀ ਸੀ ਉਹ ਰੋਕਿਆ ਨੂੰ ਹੋ ਗਈ ਇਹਨਾਂ ਦੀ ਮਸ਼ੀਨਰੀ। ਇਸ ਰੋਡ ਤੇ ਵੀ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ ਤੇ ਬਾਕੀ ਅੱਜ ਗੱਲਬਾਤ ਆਈ ਹੈ ਤੇ ਵਿਚਾਰ ਕਰ ਲਾਂਗੇ ਅੱਗੇ ਅਗਲਾ ਪਲਾਨ ਕੀ ਹੈ, ਉਹ ਉਸ ਦੇ ਮੁਤਾਬਕ ਤੁਹਾਡੇ ਮੀਡੀਆ ਜਰੀਏ ਐਲਾਨ ਕਰ।
ਚਲੋ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਜਗਜੀਤ ਸਿੰਘ ਹੈ ਜੀ, ਸਰਪੰਚ ਗਲੌਲੀ ਤੋਂ, ਬਲਾਕ ਸੰਮਤੀ ਮੈਂਬਰ ਵੀ ਆਪਾਂ ਹੁਣ ਜਿੱਤੇ ਆ ਤੇ ਰੋਡ ਸੰਘਰਸ਼ ਕਮੇਟੀ ਜਿਹੜੀ ਸਾਡੀ ਉਹਦਾ ਪ੍ਰਧਾਨ ਆ ਮੈਂ। ਹੋ ਗਈ ਇੱਥੇ ਮੋਰਚਾ ਲੱਗੇ ਨੂੰ।
ਹਾਂਜੀ।
ਸਿਰਫ ਤੇ ਸਿਰਫ ਸਮੱਸਿਆ ਹੈ ਕਿਸਾਨਾਂ ਦੀਆਂ ਸਮੱਸਿਆ ਨੇ ਸਾਂਝੀਆਂ।
ਹਾਂਜੀ।
ਕਿਸੇ ਨੂੰ ਰਸਤਾ ਨਹੀਂ ਮਿਲਿਆ, ਕਿਸੇ ਦਾ ਪੁਲੀ ਨੀਵੀਂ ਆ, ਉੱਥੋਂ ਦੀ ਪਾਣੀ ਖਲੋਂਦੇ ਨੇ ਮੀਂਹ ਦੇ, ਕਿਸੇ ਦਾ ਰਸਤਾ ਕੱਟਿਆ ਗਿਆ ਵਿੱਚ ਆਉਣ ਕਰਕੇ ਪੰਚਾਇਤੀ ਖਤਮ ਹੋ ਗਿਆ, ਜਿਵੇਂ ਕੋਈ ਫਰੰਟ ਲੱਗਦਾ ਸੀ ਉਹ ਵੀ ਖਤਮ ਹੋ ਗਏ। ਉਹ ਸਮੱਸਿਆਵਾਂ ਦਾ ਹੱਲ ਕਰਾਉਣ ਵਾਸਤੇ ਜਿਹੜੇ ਇੱਥੇ ਮੋਰਚਾ ਲਾਇਆ ਤੇ ਅਸੀਂ ਸੀ ਡੀ ਐਸ ਕੰਪਨੀ ਕੋਲ ਗਏ ਸੀ ਸਵੇਰੇ, ਹਰਭਜਨ ਹਰਭਜਨ ਸਿੰਘ ਵੀਰ ਜੀ ਉਹਨਾਂ ਨੇ ਮੇਰੇ ਨਾਲ ਪਹੁੰਚ ਕੀਤੀ।
ਹਾਂਜੀ ਹਾਂਜੀ
ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇੱਕ ਮਸਲਾ ਉਹਨਾਂ ਦੇ ਅੱਗੇ ਰੱਖਿਆ ਸੀ, ਜਿਹੜੀ ਖਨੌਰੀ ਤੋਂ ਆਪਣੀ ਕੈਥਲ ਰੋਡ ਆ, ਉਹ ਬਹੁਤ ਉਹਦੇ ਵਿੱਚ ਡੂੰਘੇ ਡੂੰਘੇ ਜਿਹੜੇ ਟੋਏ ਨੇ, ਨਿੱਤ ਨਵੇਂ ਦਿਨ ਉੱਥੇ ਐਕਸੀਡੈਂਟ ਹੁੰਦੇ ਨੇ, ਬੱਚੇ ਛੋਟੇ ਛੋਟੇ ਸਕੂਲ ਜਾਂਦੇ ਆ, ਕਿਸੇ ਦੀ ਸਕੂਟੀ ਵੱਜ ਜਾਂਦੀ ਆ, ਕਿਉਂਕਿ ਉਹ ਜਿਹੜੀ ਭਾਰੀ ਵਾਹਨ ਆ ਜਿਹੜਾ ਦਿੱਲੀ ਤੋਂ ਆ ਰਿਹਾ, ਹੁਣ ਸਾਰਾ ਕਨਵਰਟ ਇੱਥੋਂ ਦੀ ਹੋ ਗਿਆ, ਕਿਉਂਕਿ ਜੰਮੂ ਕਟੜਾ ਜਿਹੜਾ ਗੁਲਜ਼ਾਰਪੁਰਾ ਠਰੂਏ ਤੱਕ ਜਿਹੜਾ ਦਿੱਲੀ ਤੋਂ ਲੈ ਕੇ ਚੱਲ ਚੁੱਕਾ ਉਹ।
ਹਾਂਜੀ ਹਾਂਜੀ
ਤੇ ਉਸ ਕਰਕੇ ਜਿਹੜਾ ਟ੍ਰੈਫਿਕ ਆ ਕਾਫੀ ਸਾਡੀ ਰੋਡ ਤੇ ਜਿਹੜਾ ਹੋ ਗਿਆ। ਹੁਣ ਉਸ ਕਰਕੇ ਸਾਈਡਾਂ ਜਿਹੜੀਆਂ ਨੇ ਨੀਵੀਆਂ ਹੋ ਗਈਆਂ ਬਹੁਤ ਜ਼ਿਆਦੀਆਂ, ਤੇ ਖੱਡੇ ਜਿਹੜੇ ਨੇ ਪੰਜ ਪੰਜ ਫੁੱਟ, ਤਕਰੀਬਨ ਚਾਰ ਚਾਰ ਫੁੱਟ ਜਿਹੜੇ ਚੌੜੇ ਡੂੰਘੇ ਖੱਡੇ ਨੇ, ਉਹਦੇ ਕਾਫੀ ਦਿੱਕਤਾਂ ਆ ਰਹੀਆਂ ਨੇ। ਤੇ ਦੋ ਮਹੀਨਿਆਂ ਤੋਂ ਘੱਟੋ ਘੱਟ ਸਾਡੇ ਜਿਹੜੀ ਆ ਕੈਥਲ ਤੋਂ ਜਿਹੜੀ ਬੱਸ ਸਰਵਿਸ ਸੀ, ਅੰਮ੍ਰਿਤਸਰ ਜਾਂਦੀਆਂ ਸੀਗੀਆਂ, ਫਰੀਦਕੋਟ ਜਾਂਦੀਆਂ ਸੀ, ਪਟਿਆਲਾ, ਸੰਗਰੂਰ, ਲੁਧਿਆਣਾ, ਇਸ ਕਰਕੇ ਸਾਰੀ ਟ੍ਰੈਫਿਕ ਹੈ ਜਿਹੜੀ ਉਹ ਬੱਸਾਂ ਵਾਲੀ ਉਹ ਸਾਰੀ ਬੰਦ ਹੋ ਚੁੱਕੀ ਹੈ, ਕਿਉਂਕਿ ਉਹਨਾਂ ਦੇ ਵੀ ਨਿੱਤ ਨਵੇਂ ਕਦੀ ਟਾਇਰ ਪਾੜ ਗਿਆ ਬੱਸਾਂ ਦਾ, ਕਦੀ ਕੁਛ। ਉਹਨਾਂ ਨੇ ਬਕਾਇਦਾ ਜੀ ਐਮ ਨੂੰ ਲਿਖ ਕੇ ਪੀ ਆਰ ਟੀ ਸੀ ਦੀ ਟੀ ਸੀ ਦੇ ਨੂੰ ਉਹਨਾਂ ਨੇ ਬੱਸਾਂ ਜਿਹੜੀਆਂ ਆਪਣੀਆਂ ਵੀ ਸਾਡੇ ਹੱਥ ਖੜੇ ਨੇ, ਅਸੀਂ ਬੱਸਾਂ ਨਹੀਂ ਚਲਾਉਣੀਆਂ। ਉਹ ਰੋਡ ਦਾ ਕੰਮ ਕਰਾਉਣ ਵਾਸਤੇ ਸੀ ਡੀ ਐਸ ਕੰਪਨੀ ਤੱਕ ਅਸੀਂ ਪਹੁੰਚ ਕੀਤੀ ਸੀ ਵੀ ਸਾਡੇ ਜਿਹੜੇ ਨੂੰ ਪੈਚ ਵਰਕ ਕਰਕੇ ਦਿਓ। ਫਿਰ ਉਹਨਾਂ ਨੇ ਸਾਡੇ ਅੱਗੇ ਇੱਕ ਸ਼ਰਤ ਰੱਖੀ ਸੰਗਤ ਅੱਗੇ ਕਿ ਸਾਡੀ ਜਿਹੜੀ ਮਸ਼ੀਨਰੀ ਆ, ਰੋਡ ਸੰਘਰਸ਼ ਕਮੇਟੀ ਆ, ਆਪਣੀ ਜਿਹੜੀ ਆਜ਼ਾਦ ਜਥੇਬੰਦੀ, ਉਹਨਾਂ ਨੇ ਸਾਡੀ ਮਸ਼ੀਨਰੀ ਰੋਕੀ ਹੋਈ ਆ, ਸਾਡਾ ਜਿਹੜਾ ਉਹ ਮਸ਼ੀਨਰੀ ਛੁਡਵਾ ਕੇ ਦਿਓ, ਉਹਨਾਂ ਤੋਂ ਅਸੀਂ ਤੁਹਾਡਾ ਜਿਹੜੇ ਪੈਚ ਵਰਕ ਕਰਾਂਗੇ। ਫਿਰ ਹੁਣ ਇੱਥੇ ਦੇ ਕਾਫੀ ਸੰਗਤ ਇਕੱਠੀ ਹੋਈ ਸੀ, ਅੱਜ ਅਸੀਂ ਵਿਚਾਰ ਵਟਾਂਦਰਾ ਕੀਤਾ ਤੇ ਜਾਂ ਸ਼ਾਮਾਂ ਤੱਕ ਜਾਂ ਕੱਲ੍ਹ ਤੱਕ ਵਿਚਾਰ ਵਟਾਂਦਰੇ ਕਰਕੇ ਤੇ ਅਸੀਂ ਮਸ਼ੀਨ
ਨਹੀਂ ਸਰ, ਜੇ ਆਪ ਇਹ ਮਸ਼ੀਨਰੀ ਛੱਡਦੇ ਨੇ, ਫਿਰ ਇਹਨਾਂ ਕੋਲ ਕੀ ਹੈ, ਕੀ ਪ੍ਰੂਫ ਹੈ ਕਿ ਵੀ ਉਹ ਕੰਮ ਕਰਕੇ ਦੇਣਗੇ ਆਪਾਂ ਨੂੰ?
ਨਹੀਂ ਉਹ ਗੱਲ ਕਰਾਂਗੇ।
ਪਿਛਲੇ ਚਾਰ ਪੰਜ ਸਾਲਾਂ ਤੋਂ ਕੰਮ ਕਰ ਰਹੇ ਨੇ ਆਪਣੇ ਏਰੀਏ 'ਚ, ਉਦੋਂ ਤੱਕ ਤਾਂ ਉਹਨਾਂ ਤੋਂ ਕੁਝ ਬਣਿਆ ਨਹੀਂ, ਹੁਣ ਕੀ ਕਰ ਲੈਣਗੇ?
ਛੋਟੇ ਵੀਰ ਜੀ, ਗੱਲ ਇਹ ਆ ਵੀ ਕੰਮ ਜਿਹੜੇ ਹੁੰਦੇ ਨਾ ਵਿਸ਼ਵਾਸ ਤੇ ਹੁੰਦੇ, ਯਕੀਨ, ਜੇ ਵਿਸ਼ਵਾਸ ਨਹੀਂ ਤੇ ਕੁਛ ਨਹੀਂ।
ਹਾਂਜੀ, ਓਕੇ।
ਵਿਸ਼ਵਾਸ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਜੇ ਵਿਸ਼ਵਾਸ ਕਰਕੇ ਚੱਲਾਂਗੇ, ਸਾਨੂੰ ਇੰਨਾ ਕੁ ਸਾਨੂੰ ਯਕੀਨ ਆਪਣੇ ਮਨ ਤੇ ਵੀ ਸਾਨੂੰ ਸਾਡਾ ਪਰਿਵਾਰ ਇਕੱਠਾ ਹੋਇਆ ਕਿ ਉਹ ਕੰਮ ਕਰਕੇ ਦੇਣ, ਕਿਉਂਕਿ ਨਹੀਂ ਤੇ ਫਿਰ ਜਿਵੇਂ ਆ ਜਿਉਂਦੀ ਤੋਂ ਚੱਲ ਹੀ ਰਿਹਾ, ਫਿਰ ਹੋਰ ਵੀ ਕੰਮ ਰੋਕਾਂਗੇ।
ਸਾਡੇ ਨਾਲ ਹਰਭਜਨ ਸਿੰਘ ਸੰਧੂ ਨੇ, ਤੁਸੀਂ ਸਰ ਕੀ ਕਹਿਣਾ ਚਾਹੋਗੇ?
ਮੈਂ ਤਾਂ ਛੋਟੇ ਵੀਰ ਕੀ ਕਹਿਣਾ ਸੀ, ਮੈਂ ਤਾਂ ਆਪਣੇ ਵੱਡੇ ਭਰਾਵਾਂ ਦੇ ਨਾਲ ਆਇਆ ਸੀ ਤੇ ਬੇਨਤੀ ਕੀਤੀ ਸੀ ਵੀ ਸੀ ਡੀ ਐਸ ਕੰਪਨੀ ਜਿਹੜੀ C D C D S C D S company ਨੇ ਕੁਛ ਸ਼ਰਤ ਰੱਖੀ ਸੀ ਸਾਡੇ ਇੱਥੇ, ਕੁਛ ਤਾਂ ਉਹਨਾਂ ਨੇ ਮਸ਼ੀਨਰੀ ਇੱਥੇ ਮਤਲਬ ਕਿਸਾਨਾਂ ਨੇ ਘੇਰੀ ਹੋਈ ਹੈ ਤੇ ਬਾਕੀ ਉਹ ਸਾਨੂੰ ਆਪਣਾ ਕੰਮ ਕਰਨ ਕਰਨ ਦੇਣ, ਅਸੀਂ ਉਹਨਾਂ ਨੂੰ ਕਰਨ ਦਿੰਦੇ ਹਾਂ, ਠੀਕ ਹੈ। ਬਾਕੀ ਬੇਨਤੀ ਲੈ ਕੇ ਆਏ ਸੀ, ਭਾਜੀ ਹੋਰੀ ਸਾਡੇ ਨਾਲ ਸੀ, ਉਹ ਪ੍ਰਧਾਨ ਜੀ ਉਹਨਾਂ ਨੇ ਕਿਹਾ ਵੀ ਅਸੀਂ ਇਸ ਗੱਲ ਤੇ ਵਿਚਾਰ ਕਰਾਂਗੇ, ਆਪਾਂ ਜ਼ਰੂਰ ਉਹ ਰੋਡ ਬਾਰੇ ਮਤਲਬ ਇਕੱਠੇ ਹੋ ਕੇ ਆਪਾਂ ਸੰਘਰਸ਼ ਕਰਾਂਗੇ। ਬਾਕੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਇੱਕ ਦੋ ਦਿਨ ਦਾ ਸਾਨੂੰ ਟਾਈਮ ਦਿਓ, ਅਸੀਂ ਆਪ 'ਚ ਮਤਲਬ ਵਿਚਾਰ ਵਟਾਂਦਰਾ ਕਰ ਲਈਏ ਤੇ ਜ਼ਰੂਰ ਇਸ ਗੱਲ ਤੇ ਕਰਾਂਗੇ।